ਨਸਰਾਲੀ ਸਾਹਿਬ, ਅੱਜ ਦਾ ਜਿਹੜਾ ਧਰਨਾ ਸੀਗਾ ਕੈ ਜਗ੍ਹਾ ਸੀਗਾ ਤੇ ਆ ਜਿਹੜਾ ਅਮਨ ਅਰੋੜਾ ਦੇ ਅ, ਬਾਹਰ ਮੂਹਰੇ ਰੱਖਿਆ, ਕਿਹੜੇ ਕਿਹੜੇ ਜਥੇਬੰਦੀ ਦੇ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਪੰਜਾਬ ਦੇ ਜਿਹੜੀਆਂ ਖੇਤ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਨੇ ਰਲ ਕੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਮੋਰਚਾ ਬਣਾਇਆ ਹੋਇਆ। ਉਹਦੇ ਵੱਲੋਂ ਪੰਜਾਬ ਦੇ ਮੰਤਰੀਆਂ ਦੇ ਦਰਾਂ ਅੱਗੇ ਅੱਜ ਧਰਨੇ ਅਸੀਂ ਜਿਹੜੇ ਉਹ ਦਿੱਤੇ ਜਾ ਰਹੇ ਆ। ਅੱਜ ਇੱਥੇ ਸੁਨਾਮ ਦੇ ਵਿੱਚ ਅਸੀਂ ਅਮਨ ਅਰੋੜਾ, ਜੋ ਕੈਬਨਿਟ ਮੰਤਰੀ ਨੇ, ਉਹਨਾਂ ਦੇ ਕੋਠੀ ਦੇ ਅੱਗੇ ਅੱਜ ਧਰਨਾ ਲਾਇਆ ਹੈਗਾ, ਜਿਹਦੇ ਵਿੱਚ ਅਸੀਂ ਮੰਗ ਕਰ ਰਹੇ ਹਾਂ ਕਿ ਮਜ਼ਦੂਰਾਂ ਦੀ ਜੋ ਮਨਰੇਗਾ ਦੀ ਦਿਹਾੜੀ ਹੈਗੀ ਆ ਸੱਤ ਸੌ ਰੁਪਈਆ ਹੋਵੇ, ਸਾਰੇ ਪਰਿਵਾਰ ਨੂੰ ਜਿਹੜਾ ਕੰਮ ਆ ਉਹ ਦਿੱਤਾ ਜਾਵੇ, ਸਾਲ ਭਰ ਦਾ ਕੰਮ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਹੜੀਆਂ ਮਤਲਬ ਕਿਹਾ ਸੀ ਵੀ ਅਸੀਂ ਹਜ਼ਾਰ ਰੁਪਈਆ ਔਰਤਾਂ ਨੂੰ ਦੇਵਾਂਗੇ, ਉਹ ਦਿੱਤਾ ਜਾਵੇ ਤੇ ਜਿਹੜੀ ਪੈਨਸ਼ਨ ਆ ਉਹ ਅਸੀਂ ਪੰਜ ਸੌ ਪੰਜ ਹਜ਼ਾਰ ਰੁਪਏ ਮੰਗ ਰਹੇ ਹਾਂ ਤੇ ਜਿਹੜੀ ਇਹਨਾਂ ਨੇ ਐਲਾਨ ਕੀਤੀ ਆ ਪੱਚੀ ਸੌ ਰੁਪਈਆ, ਉਹ ਦਿੱਤੀ ਜਾਵੇ। ਇਸ ਹਿਸਾਬ ਨਾਲ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਜਿਹੜਾ ਤੀਜਾ ਹਿੱਸਾ ਮਜ਼ਦੂਰਾਂ ਨੂੰ ਉਹ ਦਿੱਤਾ ਜਾਵੇ, ਪਲਾਟ ਦਿੱਤੇ ਜਾਣ, ਮਕਾਨ ਪਾਉਣ ਵਾਸਤੇ ਪੰਜ ਲੱਖ ਦੀ ਗ੍ਰਾਂਟ ਆ ਜਿਹੜੀ ਉਹ ਦਿੱਤੀ ਜਾਵੇ। ਇਸ ਦੇ ਨਾਲ ਹੀ ਜੋ ਭਗਵੰਤ ਮਾਨ ਸਰਕਾਰ ਹੁਣ ਨਵੀਂ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਆ, ਅਸੀਂ ਇਹਦਾ ਵਿਰੋਧ ਕਰਨ ਵਾਸਤੇ ਅੱਜ ਇੱਥੇ ਦਰਜ ਕਰਾਇਆ ਹੈਗਾ, ਕਿਉਂਕਿ ਜੇ ਕਿਸਾਨਾਂ ਦੀਆਂ ਜ਼ਮੀਨਾਂ ਜਾਂਦੀਆਂ ਨੇ ਤਾਂ ਖੇਤ ਮਜ਼ਦੂਰਾਂ ਦੇ ਜਿਹੜੇ ਪਿੰਡਾਂ ਦੇ ਪਿੰਡ ਆ ਉਹ ਬੇਰੁਜ਼ਗਾਰ ਹੋਣਗੇ, ਉੱਜੜਨਗੇ ਉਹ। ਅੱਜ ਇੱਥੇ ਅਸੀਂ ਵੱਡੀ ਪੱਧਰ ਦੇ ਉੱਤੇ ਸਰਕਾਰ ਦੇ ਉੱਤੇ ਜਿਹੜੇ ਮਜ਼ਦੂਰਾਂ ਦੇ ਵਿੱਚ ਤਿੱਖੇ ਰੋਹ ਦਾ ਪ੍ਰਗਟਾਵਾ ਹੋਇਆ, ਕਿਉਂਕਿ ਸਰਕਾਰ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾ ਦਿਓ, ਪੰਜਾਬ 'ਚੋਂ ਧਰਨੇ ਲੱਗਣੇ ਬੰਦ ਹੋ ਜਾਣਗੇ, ਕਿਉਂਕਿ ਅਸੀਂ ਸਾਰੇ ਮਸਲੇ ਆ ਜਿਹੜੇ ਲੋਕਾਂ ਦੇ ਹੱਲ ਕਰ ਦੇਣੇ, ਧਰਨਾ ਲੱਗਣ ਦਾ ਕੋਈ ਸਵਾਲ ਨਹੀਂ ਹੈ। ਜਿਹਦੇ ਕਰਕੇ ਅੱਜ ਹਰ ਤਬਕਾ ਜਿਹੜਾ ਜਿਨ੍ਹਾਂ ਵਾਅਦੇ ਕੀਤੇ ਸੀ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆ, ਲੋਕਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਜਿਹੜੇ ਅੱਜ ਹੱਕ ਮੰਗਦੇ ਆ, ਭਗਵੰਤ ਮਾਨ ਸਰਕਾਰ ਨੇ ਉਹਨਾਂ ਨੂੰ ਸੁਣਨ ਦੀ ਬਜਾਏ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਪੁਲਿਸ ਦੇ ਰਾਹੀਂ ਉਹਨਾਂ ਨੂੰ ਮਤਲਬ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈਗਾ, ਉਹਨਾਂ ਨੂੰ ਤਸ਼ੱਦਦ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਅਣ ਐਲਾਨੀ ਜਿਹੜੀ ਐਮਰਜੈਂਸੀ ਹੈ, ਪੁਲਿਸ ਦਾ ਰਾਜ ਆ, ਉਹਨੂੰ ਕਾਇਮ ਕਰਨ ਵਾਸਤੇ ਅੱਗੇ ਵਧਿਆ ਜਾ ਰਿਹਾ। ਸੋ ਇਹਦੇ ਕਰਕੇ ਅਸੀਂ ਮਜ਼ਦੂਰਾਂ ਨੇ ਅੱਜ ਸਰਕਾਰ ਦੇ ਕੋਲੇ ਰੋਸ ਪ੍ਰਗਟਾ ਪ੍ਰਗਟਾਵਾ ਕੀਤਾ ਕਿ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਤਾਂ ਅਗਲੀ ਮੀਟਿੰਗ ਕਰਕੇ ਮੋਰਚਾ ਜਿਹੜਾ ਉਹ ਸਰਕਾਰ ਦੇ ਖਿਲਾਫ ਇੱਕ ਤਿੱਖਾ ਐਕਸ਼ਨ ਆ ਜਿਹੜਾ ਉਹ ਦਊਗਾ। ਤੇ ਅਸੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਸਰਕਾਰ ਵੋਟਾਂ ਲੈਣ ਵਾਸਤੇ ਆਈ ਤਾਂ ਪਿੰਡਾਂ ਦੇ ਵਿੱਚ ਇਹਨਾਂ ਦੇ ਘਿਰਾਓ ਵੀ ਹੋਣਗੇ ਤੇ ਪਿੰਡਾਂ ਦੇ ਵਿੱਚ ਲੋਕ ਉਹਨਾਂ ਜ਼ਰੂਰ ਪੁੱਛਣਗੇ ਕਿ ਅਸੀਂ ਜਦੋਂ ਤੁਹਾਡੇ ਦਰਾਂ ਮੂਹਰੇ ਗਏ ਸੀ ਉਦੋਂ ਤੁਸੀਂ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਹੈਗੀਆਂ, ਅੱਜ ਤੁਸੀਂ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਵੋਟਾਂ ਲੈਣ ਵਾਸਤੇ ਆਏ ਹੋ? ਸੋ ਇਹ ਅੱਜ ਦੇ ਸਾਰੇ ਪੰਜਾਬ ਦੇ ਅੰਦਰ ਧਰਨੇ ਲਾਏ ਆ। ਅਸੀਂ ਅੱਜ ਇੱਥੇ ਅਮਨ ਅਰੋੜਾ ਦੇ ਕੋਠੀ ਅੱਗੇ ਅੱਜ ਵੱਡਾ ਵਿਸ਼ਾਲ ਪ੍ਰਦਰਸ਼ਨ ਹੋਇਆ ਹੈਗਾ, ਜਿਹਦੇ ਵਿੱਚ ਨਾਅਰੇਬਾਜ਼ੀ ਹੋਈ ਆ ਤੇ ਸਰਕਾਰ ਨੂੰ ਮੰਗ ਪੱਤਰ ਜਿਹੜਾ ਉਹ ਦਿੱਤਾ ਗਿਆ।